ਪਹੁੰਚਿਆ ਸਾਰਾ ਇਲੈਕਟ੍ਰੋਨਿਕ ਮੀਡੀਆ, ਸਾਰਾ ਪ੍ਰਿੰਟ ਮੀਡੀਆ, ਤੁਹਾਡਾ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਵਿਖੇ ਪਹੁੰਚੇ ਹੋ। ਅੱਜ ਦੀ ਜਿਹੜੀ ਇਹ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ 'ਚ ਮੈਂ ਕੁਝ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਉਹ ਪੰਜਾਬ ਵਾਸੀਆਂ ਦੇ ਨਾਲ ਕਰਨ ਜਾ ਰਿਹਾ। ਮੈਂ ਦੇਖਿਆ ਹੁਣ ਤੋਂ ਤਕਰੀਬਨ 2 ਘੰਟੇ ਪਹਿਲਾਂ, ਹੁਣ ਤੋਂ 2 ਘੰਟੇ ਪਹਿਲਾਂ ਇੱਕ ਹੰਕਾਰੀ, ਹੰਕਾਰ ਦੇ ਨਾਲ ਭਰੇ ਹੋਏ, ਮਹੱਤਵਕਾਂਖਸ਼ਾ ਦੇ ਵਿੱਚ ਅੰਨ੍ਹੇ ਹੋਏ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛਿੱਕੇ ਤੇ ਟੰਗਤਾ, ਕਈ ਹਿੱਸਿਆਂ 'ਚ ਪਾੜ ਕੇ ਰੱਖਤਾ, ਮੇਰੀ ਮੁਰਾਦ ਸੁਖਬੀਰ ਬਾਦਲ ਜੀ ਅੱਜ ਉਰੇ ਲੁਧਿਆਣਾ ਵਿਖੇ ਪਹੁੰਚੇ ਔਰ ਲੁਧਿਆਣਾ ਵਿਖੇ ਪਹੁੰਚ ਕੇ ਬੇਤੁਕੀਆਂ, ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਗਏ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਤੋਂ ਫੇਰ ਉਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨੇਤਰਤਵ ਦੇ ਵਿੱਚ ਚੱਲ ਰਹੀ ਹੈ, ਕਿ ਉਹ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆ ਰਹੀ ਹੈ ਜਿਹੜੀ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰੂਗੀ। ਮੈਂ ਇਹਨੂੰ ਮੁੱਢਲੇ ਸਿਰੇ ਤੋਂ ਖੰਡਨ ਕਰਦਾ। ਦਰਅਸਲ ਗੱਲ ਕੀ ਹੈ, ਸੁਖਬੀਰ ਬਾਦਲ ਜੀ ਖੁਦ ਬਹੁਤ ਵੱਡਾ ਭੂ ਮਾਫੀਆ ਚਲਾਉਂਦੇ ਰਹੇ ਨੇ ਔਰ ਚਲਾਉਂਦੇ ਨੇ। ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਜਿੰਨੀਆਂ ਇਲੀਗਲ ਕੰਸਟਰਕਸ਼ਨਸ ਦੇ ਵਿੱਚ, ਜਿੰਨੀਆਂ ਪੰਜਾਬ ਨੂੰ ਗਲਤ ਤਰੀਕੇ ਦੇ ਨਾਲ ਵਿਸਾਰਨ ਦੇ ਵਿੱਚ ਜੋ ਰੋਲ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਦਾ ਕੀਤਾ, ਸ਼ਾਇਦ ਕਿਸੇ ਨੇ ਕਰਨਾ ਨਹੀਂ। ਆਪਣੇ ਉਹ ਜਿਹੜਾ ਉਹਨਾਂ ਦਾ ਇੱਕ ਪੂਰਾ ਨੈਕਸਸ ਹੈ, ਜਿਹੜਾ ਉਹ ਭੂ ਮਾਫੀਆ ਜਿਹੜਾ ਉਹਨਾਂ ਦੇ ਨਾਲ ਅਟੈਚਡ ਹੈ, ਦਰਅਸਲ ਇਸ ਸਭ ਤੋਂ ਆਲਾ ਸਕੀਮ ਦੇ ਨਾਲ ਜੋ ਆਮ ਆਦਮੀ ਪਾਰਟੀ ਨੇ ਇਹ ਲਾਂਚ ਕੀਤੀ ਹੈ, ਜੋ ਸਰਕਾਰ ਨੇ ਲਾਂਚ ਕੀਤੀ ਹੈ, ਇਹਦੇ ਨਾਲ ਸੁਖਬੀਰ ਬਾਦਲ ਜੀ ਨੂੰ ਤੇ ਉਹਨਾਂ ਦੇ ਨਾਲ ਜੁੜੇ ਭੂ ਮਾਫੀਆ ਨੂੰ ਬਹੁਤ ਵੱਡਾ ਖਤਰਾ ਛਿੜ ਗਿਆ। ਖਤਰਾ ਕਿਸ ਗੱਲ ਦਾ ਹੈ?
ਕਿੰਨੀ ਜ਼ਬਰਦਸਤ ਸਕੀਮ ਹੈ ਕਿ ਕਿਸੇ ਵੀ ਸਾਡੇ ਕਿਸਾਨ ਦੇ ਨਾਲ ਇੰਨਾ ਕੁ ਵੀ ਧੱਕਾ ਨਹੀਂ ਹੋਊਗਾ, ਇੰਨਾ ਕੁ ਵੀ। ਕਿਸਾਨ ਆਪਣੀ ਮਰਜ਼ੀ ਦੇ ਨਾਲ ਜੇ ਚਾਹਵੇ, ਆਪਣੀ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਲੈਂਡ ਪੂਲ ਦੇ ਵਿੱਚ ਦੇ ਸਕਦਾ ਹੈ। ਸਰਕਾਰ ਉੱਥੇ ਲੈਂਡ ਪੂਲਿੰਗ ਦੇ ਵਿੱਚ ਉਹਨਾਂ ਦੇ ਵਿੱਚੋਂ ਉਹਨਾਂ ਤੋਂ ਇਹ ਜ਼ਮੀਨ ਲੈ ਕੇ ਪ੍ਰੋਪਰ ਉੱਥੇ ਰੋਡਸ ਦੀ ਕੰਸਟਰਕਸ਼ਨ ਕਰੂਗੀ, ਉੱਥੇ ਸਟਰੀਟ ਲਾਈਟਸ ਲਗਾਊਗੀ, ਉੱਥੇ ਐਸਟੀਪੀ ਪਲਾਂਟ ਲਗਾਊਗੀ, ਉੱਥੇ ਹਰ ਤਰ੍ਹਾਂ ਦੀ ਬੁਨਿਆਦੀ ਢਾਂਚਾ ਸਹੂਲਤਾਂ ਦਊਗੀ। ਉਸ ਤੋਂ ਬਾਅਦ ਚੋਂ ਮੁੱਲ 4 ਗੁਣਾ ਦਊਗੀ ਉਸ ਜ਼ਮੀਨ ਦਾ, 4 ਟਾਈਮਸ ਜੋ ਜ਼ਮੀਨ ਦਾ ਰੇਟ ਹੋਊ ਉਸ ਤੋਂ 4 ਗੁਣਾ ਵੱਧ ਮੁੱਲ ਮਿਲੂਗਾ। ਫਿਰ ਕੱਲਾ ਮੁੱਲ ਨਹੀਂ, ਉਸ ਦੇ ਨਾਲ ਨਾਲ ਉਸ ਜ਼ਮੀਨ ਦੇ ਵਿੱਚੋਂ ਮੰਨ ਲਓ 1 ਏਕੜ ਹੈ, 1 ਏਕੜ ਚੋਂ 1000 ਗਜ ਦਾ ਪੂਰਾ ਪਲਾਟ ਜਿਹੜਾ ਕਿ ਰੈਜ਼ੀਡੈਂਸ਼ੀਅਲ ਯੂਜ਼ ਦੇ ਲਈ ਤੇ 200 ਸਕੁਅਰ ਫੀਟ ਦਾ ਪਲਾਟ ਜੋ ਕਿ ਕਮਰਸ਼ੀਅਲ ਯੂਜ਼ ਦੇ ਲਈ, ਜਿਹੜੀ ਇਸ ਪਾਲਿਸੀ ਦੇ ਤਹਿਤ ਉਸ ਕਿਸਾਨ ਨੂੰ ਦਿੱਤਾ ਜਾਊਗਾ, ਉਸ ਪਰਸਨ ਨੂੰ ਦਿੱਤਾ ਜਾਊਗਾ ਜਿਹਦੀ ਉਹ ਲੈਂਡ ਹੈ, ਜਿਹੜਾ ਉਹ ਲੈਂਡ ਦਾ ਓਨਰ ਹੋਊ, ਜਿਹੜਾ ਆਪਣੀ ਲੈਂਡ ਪੂਲਿੰਗ ਦੇ ਵਿੱਚੋਂ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਉਸ ਸਕੀਮ ਦੇ ਤਹਿਤ ਲੈ ਕੇ ਆਊਗਾ। ਉਹਦੇ ਵਿੱਚ ਇਹ ਐਸੀ ਸਕੀਮ ਹੈ ਜਿਹਦੇ ਨਾਲ ਪੰਜਾਬ ਹੈ ਜਿਹੜਾ ਉਹ ਹਰ ਪੱਖੋਂ ਡਿਵੈਲਪ ਹੋਊਗਾ ਔਰ ਪੰਜਾਬ ਸੋਹਣਾ ਲੱਗੂਗਾ, ਚੰਗਾ ਨਜ਼ਰ ਆਊਗਾ। ਪਰ ਇਹਦੇ 'ਚ ਹੁਣ ਵੱਡੀ ਗੱਲ ਇਹ ਹੈ, ਸੁਖਬੀਰ ਬਾਦਲ ਜੀ ਨੂੰ ਤਕਲੀਫ ਕੀ ਹੋਗੀ? ਐਕਚੁਅਲ ਦੇ ਵਿੱਚ ਇਹ ਸਹੀ ਤੇ ਸੱਚੀ ਗੱਲ ਹੈ ਕਿ ਇਤਿਹਾਸ ਚੱਕ ਕੇ ਦੇਖ ਲਓ, ਇਤਿਹਾਸ ਚੱਕ ਕੇ ਜਦੋਂ ਕਿਤੇ ਅਕਾਲੀ ਦਲ ਦੀ ਸਰਕਾਰ ਦੇ ਅੰਦਰ ਸਕੀਮਾਂ ਬਣੀਆਂ, ਕਿਉਂਕਿ ਆਪੇ ਬਣਾਉਣੀਆਂ ਸੀ, ਕਿਹੜੇ ਕਿਸੇ ਨੇ ਬਣਾਉਣੀਆਂ ਸੀ, ਖੁਦ ਡਿਜ਼ਾਈਨ ਕਰਨੀਆਂ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਸੁਖਬੀਰ ਬਾਦਲ ਸਾਹਿਬ ਡਿਪਟੀ ਮੁੱਖ ਮੰਤਰੀ, ਇਹਨਾਂ ਦੇ ਜੀਜਾ ਜੀ ਮੰਤਰੀ, ਇਹਨਾਂ ਦੇ ਸਾਲਾ ਸਾਹਿਬ ਮੰਤਰੀ, ਇਹਨਾਂ ਦੇ ਧਰਮ ਸੁਪਤਨੀ ਮੰਤਰੀ, ਸਾਰੀ ਤਾਂ ਘਰ ਦੀ ਕੈਬਨਿਟ ਸੀ ਔਰ ਆਪੇ ਬਣਾਉਣੀਆਂ ਸੀ ਸਕੀਮਾਂ, ਕਿਹੜੇ ਕਿਸੇ ਨੂੰ ਪੁੱਛਣਾ ਸੀ ਜਾਂ ਕਿਸੇ ਨੂੰ। ਇਹ ਕੀ ਕਰਦੇ ਸੀ? ਇਹ ਵੱਡੇ ਲੈਵਲ ਦੇ ਉੱਤੇ ਮਾਸ ਚੰਕ ਲੈਂਡ ਦਾ ਆਪ ਚੱਕਦੇ ਸੀ, ਆਪਣੇ ਬੰਦਿਆਂ ਨੂੰ ਚੁਕਵਾਉਂਦੇ ਸੀ। ਆ ਪਿੱਛੇ ਜਿਹੇ ਨੂੰ ਸੁਖਬੀਰ ਸਿੰਘ ਬਾਦਲ ਮਨਪ੍ਰੀਤ ਇਆਲੀ ਤੇ ਤੰਜ ਕੱਸ ਕੇ ਹੀ ਗਏ ਨੇ, ਕਹਿ ਕੇ ਤਾਂ ਗਏ ਨੇ ਕਿ ਮਨਪ੍ਰੀਤ ਇਆਲੀ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਾਲਾ ਮੈਂ ਹੀ ਤਾਂ ਹੈਗਾ। ਇਹ ਭੁਲੇਖਾ ਕੱਢ ਦੇਣ। ਇਆਲੀ ਸਾਹਿਬ ਕਹਿੰਦੇ ਕਿ ਜ਼ਮੀਨਾਂ ਦੇ ਵਿੱਚ ਦੀ ਇਹ ਸੜਕਾਂ ਨੇ ਜਿਹੜੀਆਂ ਕੱਲੀਆਂ ਉਰੋਂ ਹੀ ਨਿਕਲ ਸਕਦੀਆਂ, ਮਤਲਬ ਕਿ ਉਹ ਆਪਣੀ ਗੱਲ ਨੂੰ ਐਂਡੋਰਸ ਕਰ ਗਏ, ਉਹ ਆਪਣੀ ਗੱਲ ਨੂੰ ਸੱਚ ਦੱਸ ਗਏ ਕਿ ਸਾਨੂੰ ਪਤਾ ਹੁੰਦਾ ਕਿ ਸੜਕਾਂ ਕਿੱਥੇ ਦੀ ਨਿਕਲਣੀਆਂ, ਸਾਡੇ ਕੋਲ ਮਾਸਟਰ ਪਲਾਨ ਪਹਿਲਾਂ ਹੀ ਆ ਜਾਂਦੇ ਨੇ। ਔਰ ਇਹ ਜਦੋਂ ਮਾਸਟਰ ਪਲਾਨ, ਕਿਉਂਕਿ ਆਪੇ ਤਾਂ ਬਣਾਉਣੇ ਨੇ, ਕਿਸੇ ਨੇ ਤਾਂ ਬਣਾਉਣੇ ਨਹੀਂ, ਜਦੋਂ ਮਾਸਟਰ ਪਲਾਨ ਇਹਨਾਂ ਕੋਲ ਆ ਜਾਂਦੇ ਨੇ, ਫਿਰ ਇਹ ਭੂ ਮਾਫੀਆ ਨੂੰ ਨਾਲ ਲਾ ਕੇ ਇਹ ਜ਼ਮੀਨਾਂ ਚੁਕਾਉਂਦੇ ਸੀ।
ਉਹ ਜ਼ਮੀਨਾਂ ਚੁਕਾਉਂਦੇ ਸੀ, ਇਹਨਾਂ ਨੂੰ ਪਤਾ ਹੁੰਦਾ ਸੀ ਉਰੇ ਦੀ ਸੜਕ ਕੱਢਣੀ ਆ ਅਸੀਂ। ਫਿਰ ਉਹ ਕਿਸਾਨਾਂ ਤੋਂ ਬਹੁਤ ਘੱਟ ਭਾਅ 'ਚ ਇਹ ਆਪ ਖਰੀਦ ਕੇ ਇਹ ਫਿਰ ਉਹਨੂੰ ਮਹਿੰਗੇ ਭਾਅ 'ਚ 100-100 ਗੁਣਾ ਵਧਾ ਕੇ ਇਹ ਫਿਰ ਜਿਹੜੀਆਂ ਜ਼ਮੀਨਾਂ ਦੇ ਪਲਾਟ ਕੱਟ ਕੇ ਵੇਚਦੇ ਹੁੰਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਐਦਾਂ ਨਹੀਂ ਕਰੂਗੀ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਭੂ ਮਾਫੀਏ ਦੇ ਨਾਲ ਅਟੈਚ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿਸੇ ਪ੍ਰਾਪਰਟੀ ਦੇ ਧੰਦੇ 'ਚ ਕਿਸੇ ਨਾਲ ਕੋਈ ਸਰੋਕਾਰ ਨਹੀਂ। ਸੋ ਅਸੀਂ ਜੇ ਸਕੀਮ ਲੈ ਕੇ ਆਏ ਹਾਂ, ਇਹ ਨਿਰੋਲ ਪੰਜਾਬ ਦੀ ਡਿਵੈਲਪਮੈਂਟ ਦੀ ਲੈ ਕੇ ਆਏ ਹਾਂ ਔਰ ਇਸ ਡਿਵੈਲਪਮੈਂਟ ਦੇ ਨਾਲ, ਇਸ ਸਕੀਮ ਦੇ ਨਾਲ ਨਾ ਸਿਰਫ ਸਾਡੇ ਕਿਸਾਨਾਂ ਨੂੰ ਬੈਨੀਫਿਟ ਹੋਊਗਾ, ਬਲਕਿ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ, ਉਹਦੇ ਵਿੱਚ ਇਹ ਸਕੀਮ ਬਹੁਤ ਵੱਡੇ ਲੈਵਲ ਦੇ ਉੱਤੇ ਕਾਮਯਾਬ ਹੋਊਗੀ। ਦੂਸਰੀ ਗੱਲ, ਸੁਖਬੀਰ ਸਿੰਘ ਬਾਦਲ ਨੇ ਇੱਕ ਬੜੀ ਵੱਡੀ ਗੱਲ ਕਹੀ ਹੈ, ਉਹਦਾ ਵੀ ਜਵਾਬ ਮੈਂ ਦੇਣਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਜੀ, ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅੱਜ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਲੜਨ ਲੱਗੇ ਹੋਏ ਆ, ਅੱਜ ਉਹਨਾਂ ਦੀ ਟੀਮ, ਅੱਜ ਪੂਰੇ ਪੰਜਾਬੀ, ਅੱਜ ਪੰਜਾਬ ਵਾਸੀ ਪੰਜਾਬ ਦੇ ਅੰਦਰ ਉਹ ਜੰਗ ਲੜਨ ਲੱਗੇ ਹੋਏ ਆ, ਜਿਹੜੀਆਂ ਜੰਗਾਂ, ਜਿਹੜੀ ਦੇਣ ਤੁਸੀਂ ਜਾਂਦੇ ਹੋਏ ਪੰਜਾਬ ਨੂੰ ਦੇ ਕੇ ਗਏ ਹੋ, ਜਿਹੜੀ ਦੇਣ ਤੁਹਾਡੀਆਂ ਸਰਕਾਰਾਂ ਪੰਜਾਬ ਨੂੰ ਦੇ ਕੇ ਗਈਆਂ। ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ, ਜਿਹੜਾ ਚਿੱਟੇ ਦਾ ਸਭ ਤੋਂ ਵੱਧ ਜਿਹੜਾ ਖੇਪ ਹੈ ਜਿਹੜੀ ਚਿੱਟੇ ਦੀ, ਉਹ ਜਿਹੜੀ ਵਗੀ ਹੈ, ਜਿਹੜੇ ਚਿੱਟੇ ਦੇ ਜਿਹੜਾ ਸਮੁੰਦਰ ਵਗਿਆ, ਨਾਲੇ ਵਗੇ ਨੇ, ਉਹ ਕਿਹਦੀ ਸਰਕਾਰ ਦੇ ਵੇਲੇ ਵਗੇ ਨੇ? 7 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਸੀ। ਚਿੱਟਾ ਪਾਣੀ ਵਾਂਗ ਪਿੰਡ ਪਿੰਡ, ਸ਼ਹਿਰ ਸ਼ਹਿਰ ਤੱਕ ਵਿਕਿਆ। ਕਿਹਦੀ ਦੇਣ ਸੀ? ਉਦੋਂ ਕਿਉਂ ਨਾ ਰੋਕਿਆ ਤੁਸੀਂ? ਅੱਜ ਤੁਸੀਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਣ ਆਏ ਹੋ। ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਿਹੜੇ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਸੀ, ਉਦੋਂ ਤੁਸੀਂ ਕਹਿ ਕੇ ਵੱਡੇ ਬਾਦਲ ਸਾਹਿਬ ਤੋਂ ਪੱਖ ਦੇ ਵਿੱਚ ਉਹ ਦਵਾਇਆ ਸੀ ਬਿਆਨ ਤੇ ਉਹਨਾਂ ਦੀ ਸਪੀਚ ਵੀ ਆਈ ਸੀ। ਫਿਰ ਬਾਅਦ ਚੋਂ ਜਦੋਂ ਕਿਸਾਨਾਂ ਦੇ ਪੜ੍ਹੇ ਲਿਖੇ ਬੱਚੇ, ਸਮਝਦਾਰ ਬੱਚੇ, ਕਿਸਾਨਾਂ ਦੇ ਜਿਹੜੇ ਵਕੀਲ ਨੇ, ਜਿਹੜੇ ਚੰਗੇ ਪੜ੍ਹੇ ਲਿਖੇ ਅਹੁਦਿਆਂ ਤੇ ਵਿਰਾਜਮਾਨ ਨੇ, ਅਫਸਰ ਨੇ, ਜਦੋਂ ਉਹਨਾਂ ਨੇ ਚੈੱਕ ਕੀਤਾ ਵੀ ਇਹ ਤਾਂ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਫਿਰ ਤੁਸੀਂ ਖੜ੍ਹੇ ਪੈਰ ਯੂ ਟਰਨ ਲੈਣ ਨੂੰ ਫਿਰਦੇ ਸੀ ਕਿ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਾਨੂੰਨ ਇੰਨੇ ਮਾੜੇ ਨੇ।
ਬਾਦਲ ਸਾਹਿਬ, ਇੱਕ ਗੱਲ ਦਾ ਜਵਾਬ ਹੋਰ ਦਿਓ। ਅੱਜ ਪੂਰਾ ਪੰਜਾਬ ਪੁੱਛਣਾ ਚਾਹੁੰਦਾ ਹੈ, ਅੱਜ ਪੂਰਾ ਪੰਜਾਬ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕਿ ਤੁਹਾਡੇ ਧਰਮ ਸੁਪਤਨੀ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਲਗਾਤਾਰ ਇੰਨੇ ਸਾਲ ਕੇਂਦਰ ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਮਿਨਿਸਟਰ ਰਹੇ ਨੇ, ਕੇਰਾਂ ਦੱਸ ਸਕਦੇ ਹੋ ਇੱਕ ਵੀ project, not even a single, ਇੱਕ ਵੀ ਪ੍ਰੋਜੈਕਟ ਤੁਸੀਂ ਕੇਂਦਰ ਦੇ ਮੰਤਰੀ ਹੋਵੋ ਪੰਜਾਬ ਲਈ ਲੈ ਕੇ ਆਏ ਹੋ? ਇੱਕ ਪਾਸੇ ਤਾਂ ਆਪਾਂ ਕਲੇਮ ਕਰਦੇ ਹਾਂ ਕਿ ਪੰਜਾਬ ਐਗਰੀਕਲਚਰ ਸੂਬਾ ਹੈ, ਇੱਕ ਪਾਸੇ ਤਾਂ ਅਸੀਂ ਕਲੇਮ ਕਰਦੇ ਹਾਂ ਪੰਜਾਬ ਐਗਰੇਰੀਅਨ ਸਟੇਟ ਹੈ। ਪੰਜਾਬ ਐਗਰੇਰੀਅਨ ਸਟੇਟ ਹੋਣ ਦੇ ਨਾਤੇ will you tell us, ਤੁਸੀਂ ਦੱਸ ਸਕਦੇ ਹੋ 3.5 ਕਰੋੜ ਪੰਜਾਬੀਆਂ ਨੂੰ ਕਿ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਕੋਈ ਇੱਕ ਪ੍ਰੋਜੈਕਟ ਗਿਣਾ ਸਕਦੇ ਨੇ ਜਿਹੜਾ ਕੇਂਦਰ ਦਾ ਉਰੇ ਕੋਈ ਨਵੀਂ ਇਨਵੈਸਟਮੈਂਟ ਆਈ ਹੋਵੇ? ਤੁਹਾਡੀ ਤਾਂ ਭਾਈਵਾਲ ਸਰਕਾਰ ਸੀ ਉਹ, ਤੁਸੀਂ ਤਾਂ ਕਹਿੰਦੇ ਸੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ। ਸੋ ਗੁੰਮਰਾਹ ਨਾ ਕਰੋ ਲੋਕਾਂ ਨੂੰ। ਦੂਜੀ ਗੱਲ, ਤੁਸੀਂ ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣਾ, ਤੁਸੀਂ ਇੱਕ ਬਹੁਤ ਵੱਡਾ ਕੁਐਸਚਨ ਰੇਜ਼ ਕੀਤਾ ਹੈ। ਉਹ ਇਹ ਕੁਐਸਚਨ ਸੀ ਤੁਹਾਡਾ ਕਿ ਇੰਡਸਟਰੀ ਮਿਨਿਸਟਰ ਨੇ ਇਹ ਕਿਹਾ ਕਿ ਕੰਮ ਸਾਡੀ ਸਰਕਾਰ ਤੋਂ ਨਹੀਂ, ਉੱਪਰੋਂ ਆਉਂਦੇ ਨੇ। ਮੈਂ ਇੰਡਸਟਰੀ ਦਾ ਮਿਨਿਸਟਰ ਹਾਂ, ਮੈਂ ਤੁਹਾਨੂੰ 72 ਘੰਟੇ ਦਾ ਟਾਈਮ ਦਿੰਦਾ, ਤੁਸੀਂ 72 ਘੰਟੇ 'ਚ ਉਹ ਬੰਦੇ ਪੇਸ਼ ਕਰੋ ਜਿਨ੍ਹਾਂ ਨੂੰ ਕਿਸੇ ਬੰਦੇ ਨੇ ਇਹ ਗੱਲ ਕਹੀ ਹੋਵੇ ਕਿ ਸਰਕਾਰ ਸਾਡੀ ਉਰੋਂ ਨਹੀਂ ਚੱਲਦੀ, ਕਿਤੋਂ ਹੋਰ ਚੱਲਦੀ ਹੈ। ਸਰਕਾਰ ਸਾਡੀ ਪੰਜਾਬ ਤੋਂ ਚੱਲਦੀ ਹੈ ਬਾਦਲ ਸਾਹਿਬ, ਤੁਹਾਡੇ ਵਾਂਗ ਨਹੀਂ ਕਿ ਉੱਤੋਂ ਬੈਠ ਕੇ ਜਿਵੇਂ ਕਠਪੁਤਲੀ ਤੁਹਾਡੇ ਆਕਾ ਹਿਲਾਉਂਦੇ ਸੀ, ਮੋਦੀ ਸਾਹਿਬ ਹਿਲਾਉਂਦੇ ਸੀ, ਫਿਰ ਤੁਸੀਂ ਨੱਚਦੇ ਸੀ, ਤੁਸੀਂ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਦੇ ਸੀ। ਜਦੋਂ ਤੁਸੀਂ ਇਹ ਵੀ ਜਵਾਬ ਦਿਓ ਕਿ ਜਦੋਂ ਪੰਜਾਬ ਦੇ ਪਾਣੀਆਂ ਦਾ ਮਸਲਾ ਉੱਠਿਆ ਸੀ, ਕਿਆ ਤੁਸੀਂ SYL ਦੇ ਨਹਿਰ ਦੇ ਜਿਹੜੇ ਪੈਸੇ ਨੇ, ਕਿਆ ਤੁਸੀਂ ਉਦੋਂ ਆਪਣੇ ਭਾਈਵਾਲ ਤੋਂ ਨਹੀਂ ਲਿੱਤੇ? ਜਿਹੜਾ 2 ਕਰੋੜ ਰੁਪਈਆ ਲਿੱਤਾ ਸੀ, ਤੁਸੀਂ ਨਹੀਂ ਲਿੱਤਾ? ਅੱਜ ਪੰਜਾਬ ਦੇ ਪਾਣੀਆਂ ਦਾ ਮਸਲਾ ਐਡਾ ਉਲਝਿਆ ਹੋਇਆ ਹੈ, ਤੁਹਾਨੂੰ ਇਹਦੀ ਸੈਂਸਿਟੀਵਿਟੀ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਪਾਣੀਆਂ ਦਾ ਕੀ ਮਸਲਾ ਹੈ। ਤੁਸੀਂ ਕਹੀ ਜਿਹੀਆਂ ਬਚਕਾਨੀਆਂ ਗੱਲਾਂ ਕਰਦੇ ਹੋ। ਤੁਸੀਂ ਅਕਾਲ ਤਖਤ ਨਾਲ ਮੱਥਾ ਲਾ ਲਿਆ, ਅਕਾਲ ਤਖਤ ਦੀ ਗੱਲ ਤੁਸੀਂ ਨਹੀਂ ਮੰਨਦੇ, ਆਪਣੇ ਵੱਡਿਆਂ ਦੀ ਗੱਲ ਤੁਸੀਂ ਨਹੀਂ ਮੰਨਦੇ, ਤੁਸੀਂ ਜਥੇਦਾਰਾਂ ਦੀ ਗੱਲ ਨਹੀਂ ਮੰਨਦੇ, ਜਥੇਦਾਰ ਤੁਸੀਂ ਰਾਤੋਂ ਰਾਤ ਲਾਤੇ। ਫਿਰ ਜਿਹੜੇ ਬੰਦੇ ਤੁਸੀਂ ਬਿਠਾਏ, ਉਹ ਰਾਤ ਨੂੰ 2 ਵਜੇ ਜਾ ਕੇ ਤੁਸੀਂ ਕੁਰਸੀਆਂ ਤੇ ਬਿਠਾਏ। ਚੱਲ ਕੀ ਰਿਹਾ ਇਹ? ਤੁਸੀਂ ਪੰਥ ਨੂੰ ਆਪਣੇ ਹੱਥ ਦੀ ਕਠਪੁਤਲੀ ਸਮਝ ਲਿਆ ਕਿ ਜਿਵੇਂ ਤੁਸੀਂ ਨਚਾਓਗੇ, ਜਿਵੇਂ ਚਲਾਓਗੇ, ਪੰਥ ਉਵੇਂ ਚੱਲੂਗਾ। ਮੈਂ ਤੁਹਾਨੂੰ ਇਹ ਗੱਲ ਉਰੋਂ ਕਹਿਣੀ ਚਾਹੁੰਦਾ ਕਿ ਗੱਲਾਂ 'ਚ ਕੁਝ ਨਹੀਂ ਰੱਖਿਆ, ਇਸ ਗੱਲਾਂ ਤੋਂ ਬਾਜ਼ ਆ ਜਾਓ। ਤੁਸੀਂ ਪਹਿਲਾਂ ਵੀ ਪੰਜਾਬ ਨੂੰ ਇੱਕ ਵਾਰ ਨਹੀਂ, ਬਹੁਤ ਵਾਰ ਗੁੰਮਰਾਹ ਕਰਕੇ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਸੀ, ਉਹਨੂੰ ਰੋਕ ਕੇ ਆਪਣੀ ਨਿੱਜੀ ਡਿਵੈਲਪਮੈਂਟ, ਆਪਣੀ ਨਿੱਜੀ ਜਾਇਦਾਦਾਂ ਬਣਾਈਆਂ ਨੇ। ਤਾਂ ਰੱਬ ਦਾ ਵਾਸਤਾ, ਤੁਹਾਨੂੰ ਇੱਕ ਉਰੋਂ ਤੁਹਾਨੂੰ ਅਪੀਲ ਹੈ ਕਿ ਪੰਜਾਬ ਦੇ ਲੋਕ ਭਗਵੰਤ ਮਾਨ ਸਰਕਾਰ ਤੋਂ ਬਹੁਤ ਖੁਸ਼ ਨੇ। ਉਹਨਾਂ ਦੇ ਹਰ ਬੁਨਿਆਦੀ ਅਸੀਂ ਜ਼ਰੂਰਤਾਂ ਨੂੰ ਪੂਰਾ ਕਰਨ ਲੱਗੇ ਹੋਏ ਹਾਂ। ਚਾਹੇ ਉਹ ਫ੍ਰੀ ਬਿਜਲੀ ਦੀ ਗੱਲ ਹੋਵੇ, ਉਹ ਦਿੱਤੀ, ਚਾਹੇ ਖੇਤਾਂ ਨੂੰ ਦਿਨ 'ਚ ਬਿਜਲੀ ਦੀ ਗੱਲ ਹੋਵੇ, ਉਹ ਦਿੱਤੀ, ਚਾਹੇ ਸਿਹਤ ਸਹੂਲਤਾਂ ਦੀ ਗੱਲ ਹੋਵੇ, ਅੱਜ ਫ੍ਰੀ ਇਲਾਜ ਦਿੱਤਾ, ਅੱਜ ਮੁਹੱਲਾ ਕਲੀਨਿਕਾਂ ਦੀ ਗੱਲ ਹੋਵੇ, ਅੱਜ 900 ਦੇ ਕਰੀਬ ਮੁਹੱਲਾ ਕਲੀਨਿਕ ਚੱਲਦੇ ਨੇ। ਬਾਦਲ ਸਾਹਿਬ, ਅੱਜ ਜੇ ਤੁਸੀਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੋ, ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੋ, ਅੱਜ ਪੁੱਛ ਕੇ ਦੇਖੋ ਸਿੱਖਿਆ ਦਾ ਮਿਆਰ ਆਮ ਆਦਮੀ ਪਾਰਟੀ ਦੀ ਸਰਕਾਰ ਕਿੱਥੋਂ ਚੱਕ ਕੇ ਕਿੱਥੇ ਤੱਕ ਲੈ ਗਈ। ਕਿੰਨੇ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਚੋਂ ਨਾਮ ਕਟਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈ ਗਏ, ਔਰ ਕਿੰਨੇ ਬੱਚੇ ਸਕੂਲ ਆਫ ਐਮੀਨੈਂਸ 'ਚ ਰੋਜ਼ ਐਡਮਿਸ਼ਨਾਂ ਲੈਣ ਨੂੰ ਟੈਸਟ ਦੇ ਰਹੇ ਨੇ। ਤੁਸੀਂ ਹਾਲਾਤ ਕੀ ਕਰਤੇ ਸੀ ਪੰਜਾਬ ਦੇ? ਬੁਰੀ ਤਰ੍ਹਾਂ ਨਾਲ ਤੁਸੀਂ ਨਿਚੋੜ ਕੇ, ਨਸ਼ੇ ਦੀ ਦਲਦਲ 'ਚ ਸਿੱਟ ਕੇ ਪੰਜਾਬ ਨੂੰ ਬੁਰੀ ਤਰੀਕੇ ਦੇ ਨਾਲ ਤੁਸੀਂ ਕਿਹੜਾ ਹਾਲ ਕਰਕੇ ਪੰਜਾਬ ਦਾ ਗਏ ਹੋ? ਸੋ ਅੱਜ ਤੁਸੀਂ ਆਪਣੀ ਫੇਰ ਚੀਚੀ ਉਂਗਲੀ ਨੂੰ ਖੂਨ ਲਾ ਕੇ ਆਪਣੇ ਆਪ ਨੂੰ ਸ਼ਹੀਦ ਕਰਾਉਣ ਨੂੰ ਫਿਰਦੇ ਹੋ। ਤੁਸੀਂ ਬਹੁਤ ਬੁਰੀ ਤਰ੍ਹਾਂ ਨਾਲ, ਬਹੁਤ ਬੁਰੀ ਤਰ੍ਹਾਂ ਨਾਲ, ਚਾਹੇ ਪੰਥਕ ਮਸਲਾ ਹੋਵੇ, ਚਾਹੇ ਸਰਕਾਰ ਚਲਾਉਣ ਦਾ ਮਸਲਾ ਹੋਵੇ, ਤੁਸੀਂ ਪਬਲਿਕ ਦੇ ਅੱਗੇ ਐਕਸਪੋਜ਼ ਹੋ ਚੁੱਕੇ ਹੋ। ਸੋ ਮੈਂ ਤੁਹਾਨੂੰ ਉਰੋਂ ਇੱਕ ਗੱਲ ਦੀ ਅਪੀਲ ਕਰਨੀ ਚਾਹੁੰਦਾ, ਅੱਜ ਪੰਜਾਬ ਨੂੰ ਕਿਸੇ ਤੋਂ ਖਤਰਾ ਨਹੀਂ। ਅੱਜ ਜੇਕਰ ਪੰਜਾਬ ਨੂੰ ਖਤਰਾ ਹੈ ਤਾਂ ਤੁਹਾਡੀਆਂ ਕੋਝੀਆਂ ਚਾਲਾਂ ਤੋਂ ਖਤਰਾ ਹੈ। ਅੱਜ ਜੇ ਪੰਜਾਬ ਨੂੰ ਖਤਰਾ ਹੈ, ਤੁਸੀਂ ਦੁਬਾਰਾ ਤੀ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਫੇਰ ਨਾ ਵਰਗਲਾ ਲਓ, ਫੇਰ ਨਾ ਫੁਸਲਾ ਲਓ, ਕਿਉਂਕਿ ਤੁਹਾਡੇ ਕੋਲ ਇੱਕ ਜਿਹੜਾ ਵਿਚਾਰੇਪਣ ਦਾ ਤਰੀਕਾ ਹੈ ਕਿ ਵਿਚਾਰੇ ਬਣ ਜਾਓ, ਇਸ ਤਰੀਕੇ ਦੇ ਬਣ ਜਾਓ ਕਿ ਖੌਰੇ ਸਾਨੂੰ ਪਤਾ ਹੀ ਕੁਛ ਨਹੀਂ। ਇਹ ਤਾਂ ਮੈਂ ਉਰੋਂ ਕਹਿਣਾ ਨਹੀਂ ਚਾਹੁੰਦਾ, ਇਹ ਤਾਂ ਉਹ ਗੱਲ ਹੋ ਗਈ ਕਿ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਤੁਸੀਂ ਤਾਂ ਰੱਬ ਨੂੰ ਵੀ ਕੁਛ ਨਹੀਂ ਮੰਨਦੇ, ਤੁਸੀਂ ਤਾਂ ਅਕਾਲ ਤਖਤ ਨੂੰ ਵੀ ਨਹੀਂ ਕੁਛ ਮੰਨਦੇ, ਤੁਸੀਂ ਤਾਂ ਖੇਲਦੇ ਹੋ, ਤੁਸੀਂ ਤਾਂ ਪਰਮਾਤਮਾ ਨਾਲ ਵੀ ਖੇਲਦੇ ਹੋ, ਤੁਸੀਂ ਤਾਂ ਗੁਰੂ ਦੇ ਦਰਬਾਰ ਨਾਲ ਵੀ ਖੇਲਦੇ ਹੋ, ਤੁਸੀਂ ਸਮਝਦੇ ਕੀ ਹੋ? ਸੋ ਇਸ ਕਰਕੇ ਰੱਬ ਦਾ ਵਾਸਤਾ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਤਰੱਕੀ ਕਰ ਲੈਣ ਦਿਓ, ਇਹ ਅਮਨ ਸ਼ਾਂਤੀ, ਇਹ ਭਾਈਚਾਰਾ ਬਹਾਲ ਰਹਿਣ ਦਿਓ। ਜਿਹੜੀਆਂ ਗੱਲਾਂ ਅੱਜ ਤੁਸੀਂ ਕਰਕੇ ਗਏ ਹੋ ਨਾ, ਸਾਨੂੰ ਇਹ ਦੱਸਦੇ ਹੋਏ ਵੀ ਮੈਂ ਕਹਿੰਦਾ ਸਾਨੂੰ ਆਪਣੇ ਆਪ 'ਚ ਮਹਿਸੂਸ ਹੁੰਦਾ ਹੈ ਕਿ ਅਸੀਂ ਕਿਹਨਾਂ ਦੀ ਗੱਲ ਅੱਜ ਕਰਨ ਲੱਗੇ ਹੋਏ ਹਾਂ। ਸੋ ਇੱਕ ਵਾਰ ਤੋਂ ਫੇਰ ਮੈਂ ਅੱਜ ਪ੍ਰੈਸ ਦੇ ਮਾਧਿਅਮ ਦੇ ਨਾਲ, ਮੈਂ ਅੱਜ ਪ੍ਰੈਸ ਦੇ ਮਾਧਿਅਮ ਦੇ ਨਾਲ 3.5 ਕਰੋੜ ਪੰਜਾਬੀਆਂ ਨੂੰ, ਕਿਉਂਕਿ ਜਿਹੜੀ ਪ੍ਰੈਸ ਹੈ ਇਹ ਲੋਕਤੰਤਰ ਦਾ ਚੌਥਾ ਸਤੰਭ ਹੈ, ਮੈਂ ਅੱਜ ਇਸ ਮਾਧਿਅਮ ਦੇ ਨਾਲ 3.5 ਕਰੋੜ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇੱਕ ਵੀ ਕੋਈ ਐਸੀ ਨੀਤੀ ਨਹੀਂ ਬਣਾਊਗੀ, ਨਾ ਅਸੀਂ ਬਣਾਈ ਹੈ, ਜਿਹੜੀ ਪੰਜਾਬ ਦੇ ਕਿਸੇ ਇੱਕ ਹੱਕ ਦੇ ਵੀ ਕਦੇ ਖਿਲਾਫ ਹੋਵੇ। ਸਾਡੀਆਂ ਜਿੰਨੀਆਂ ਨੀਤੀਆਂ ਅੱਜ ਤੱਕ ਬਣੀਆਂ, ਅਸੀਂ ਜਿੰਨੀਆਂ ਨੀਤੀਆਂ ਅੱਜ ਤੱਕ ਬਣਾਈਆਂ, ਅਸੀਂ ਪੰਜਾਬ ਦੇ ਭਲੇ ਲਈ, ਪੰਜਾਬੀਆਂ ਦੇ ਭਲੇ ਲਈ, ਪੰਜਾਬੀਆਂ ਦੇ ਆਉਣ ਵਾਲੇ ਭਵਿੱਖ ਨੂੰ ਦੇਖਦੇ ਹੋਏ ਬਣਾਈਆਂ। ਸੋ ਮੈਂ ਸਿਰੇ ਤੋਂ ਜੋ ਅੱਜ ਗੱਲਾਂ ਉਹ ਉੱਥੇ ਕਰਕੇ ਗਏ ਆ, ਮੈਂ ਸਾਰੀਆਂ ਗੱਲਾਂ ਨੂੰ ਨਕਾਰਦਾ ਜੀ। ਧੰਨਵਾਦ।